ਕਿਆ ਬਾਤ ਹੈ ਬਾਈ। ਅੱਜ ਜਿਹੜੀ ਡਿਲੀਵਰੀ ਕਰਨ ਆਇਆ ਮੈਂ ਬਿਲਕੁਲ ਜੰਗਲਾਂ 'ਚ, ਤੇ ਬਹੁਤ ਹੀ ਸੋਹਣਾ ਮਾਹੌਲ ਸੀਗਾ ਰਾਸਤੇ 'ਚ। ਫਿਰ ਮੈਂ ਰੁਕ ਗਿਆ। ਮੌਸਮ ਅੱਜ ਬਹੁਤ ਸਾਫ਼ ਸੀਗਾ, ਕੋਈ ਸਨੋ ਨਹੀਂ ਹੈਗੀ, ਕੋਈ ਠੰਡ ਵੀ ਹੈ ਨਹੀਂ ਗੀ, ਨਾਰਮਲ ਮੌਸਮ। ਮਾੜੀ ਮੋਟੀ ਜੈਕਟ ਪੈ ਰਹੀ ਹੈ, ਮਤਲਬ ਜ਼ਿਆਦਾ ਨਹੀਂ। ਤੇ ਇੰਨਾ ਘੈਂਟ ਮੌਸਮ ਆ, ਆਪਾਂ ਵੈਨ ਸਾਈਡ ਤੇ ਪਾਰਕ ਕਰਤੀ ਤੇ ਇਹੋ ਜਿਹੇ ਰਾਹਾਂ ਦੇ ਵਿੱਚ ਦੀ ਜਾ ਰਹੇ ਹਾਂ। ਮਤਲਬ ਰਾਸਤੇ 'ਚ ਇੰਨਾ ਸੋਹਣਾ ਮਾਹੌਲ ਸੀਗਾ, ਮੈਂ ਕਿਹਾ ਚਲੋ ਇੱਕ ਵਾਰੀ ਜ਼ਰੂਰ ਇਹਨੂੰ ਸ਼ੂਟ ਕੀਤਾ ਜਾਵੇ। ਮੈਂ ਵਲੌਗਿੰਗ ਵੈਸੇ ਇਸ ਲਈ ਨਹੀਂ ਕਰ ਰਿਹਾ ਵੀ ਕੋਈ ਫੇਮਸ ਜਾਂ ਕੁਛ ਇੱਦਾਂ, ਮਤਲਬ ਮੈਨੂੰ ਫੋਨ 'ਚ ਐਕਚੁਅਲੀ ਕਪੈਸਿਟੀ ਮੇਰੇ ਫੋਨ ਦੀ ਘੱਟ ਆ, ਤੇ ਸੋਹਣੀਆਂ ਸੋਹਣੀਆਂ ਯਾਦਾਂ ਜਾਂ ਸੋਹਣੀਆਂ ਸੋਹਣੀਆਂ ਚੀਜ਼ਾਂ ਕੈਚ ਹੋ ਜਾਂਦੀਆਂ, ਫਿਰ ਉਹਨੂੰ ਹਮੇਸ਼ਾ ਲਈ ਫੋਨ 'ਚ ਰੱਖਣਾ ਪੋਸੀਬਲ ਨਹੀਂ ਗਾ, ਤੇ ਚਲੋ YouTube ਤੇ ਅਪਲੋਡ ਹੋ ਜਾਂਦੀਆਂ ਨੇ। ਤੇ ਸੋ ਇਹ ਵਧੀਆ ਤਰੀਕਾ, ਜੇ ਕਿਸੇ ਨੇ ਫੋਟੋਜ਼, ਵੀਡੀਓਜ਼ ਵਧੀਆ ਟਾਈਮ ਦੀਆਂ, ਸੋਹਣੇ ਮਾਹੌਲ ਦੀਆਂ ਕੈਚ ਕਰਕੇ YouTube ਤੇ ਪਾ ਦਿਓ, ਜਦੋਂ ਮਰਜ਼ੀ ਦੇਖੋ। ਕਿਸੇ ਨੂੰ ਪਬਲਿਕ ਨਹੀਂ ਕਰਨੀਆਂ, ਆਪਦੀਆਂ ਪ੍ਰਾਈਵੇਟ YouTube ਤੇ ਅਪਲੋਡ ਕਰ ਦਿਓ, ਪਬਲਿਕ ਨਹੀਂ ਹੁੰਦੀਆਂ। ਤਾਂ ਸੋਹਣਾ ਆਈਡੀਆ। ਤਾਂ ਮੈਂ ਤੁਹਾਨੂੰ ਬੈਕ ਕੈਮਰੇ ਨਾਲ ਇਹ ਸਾਰੀਆਂ ਚੀਜ਼ਾਂ ਦਿਖਾਉਣਾ, ਇੱਕ ਮਿੰਟ। ਬਹੁਤ ਸੋਹਣਾ ਮਾਹੌਲ ਆ, ਦੇਖੋ। ਇੱਥੇ ਚੱਲ ਰਿਹਾ ਨੀਚੇ ਪਾਣੀ ਤੇ ਉਹ ਚੱਲ ਰਿਹਾ ਪਾਣੀ, ਉਧਰ ਨੂੰ ਜਾ ਰਿਹਾ ਇਹ। ਤੇ ਇੰਨਾ ਕੁ ਪਿਆਰਾ ਮਾਹੌਲ ਆ, ਦੇਖੋ, ਮੈਂ ਜ਼ੂਮ ਕੀਤਾ ਸੀਗਾ, ਬਹੁਤ ਹੀ ਪਿਆਰਾ ਮਾਹੌਲ ਆ ਇਹ। ਇਹ ਰਸਤਾ ਐਵੇਂ ਦਾ ਵਾ, ਇਹ ਐਰੋ ਲੱਗਾ ਹੋਇਆ, ਉਹ ਆਪਣੀ ਵੈਨ ਖੜ੍ਹੀ ਆ ਇੱਧਰਲੀ ਸਾਈਡ। ਇੱਥੇ ਸਾਈਡ ਤੇ ਇੱਕ ਨਿੱਕਾ ਜਿਹਾ ਲੇਕ ਟਾਈਪ ਜਿਹਾ ਆ, ਪਰ ਇਹ ਦੇਖੋ ਤੁਸੀਂ, ਠੰਡ ਕਰਕੇ ਨਾ ਸਾਰਾ ਜੰਮਿਆ ਹੋਇਆ, ਬਰਫ਼ ਜੰਮੀ ਪਈ ਆ, ਤੇ ਤਾਂ ਹੀ ਬੜਾ ਸੋਹਣਾ ਲੱਗ ਰਿਹਾ ਸੀਗਾ। ਇਸੇ ਚੱਕਰ 'ਚ ਮੈਂ ਇਹਨੂੰ ਸ਼ੂਟ ਕੀਤਾ, ਮੈਂ ਕਿਹਾ ਚੱਲ, ਸੌਰੀ, ਇਹਨੂੰ ਮੈਂ ਕਿਹਾ ਕਵਰ ਕਰਦੇ ਹਾਂ। ਦੇਖੋ, ਇਹੀ ਪਾਣੀ ਇੱਧਰੋਂ ਕ੍ਰਾਸ ਹੋ ਕੇ ਇੱਧਰ ਜਾ ਰਿਹਾ ਨੀਚੇ ਝਰਨੇ 'ਚ। ਆਹ ਜਿਹੜੀ ਆਵਾਜ਼ ਜਾ ਰਹੀ, ਇੱਧਰੋਂ ਕਿਤੇ ਥੱਲੋਂ ਜਾ ਰਿਹਾ ਪਾਣੀ। ਉੱਪਰ ਇਹਦੇ ਬਰਫ਼ ਜੰਮੀ ਹੋਈ ਆ, ਵਿੱਚੋਂ ਜੋ ਪਾਣੀ ਹੈਗਾ ਉਹ ਚੱਲ ਰਿਹਾ ਘੈਂਟ ਘੈਂਟ ਨੀਚੇ। ਤਾਂ ਬਹੁਤ ਹੀ ਸੋਹਣਾ ਮਾਹੌਲ ਸੀਗਾ ਇਹ, ਮੈਨੂੰ ਬਹੁਤ ਸੋਹਣਾ ਲੱਗਿਆ। ਅਕਸਰ ਮੈਂ ਇੱਥੋਂ ਕਈ ਵਾਰੀ ਕ੍ਰਾਸ ਕੀਤਾ, ਪਰ ਉਦੋਂ ਇੱਥੇ ਪਾਣੀ ਹੁੰਦਾ ਸੀਗਾ, ਸੋਹਣਾ ਉਦੋਂ ਵੀ ਲੱਗਦਾ, ਪਰ ਅੱਜ ਤਾਂ ਇਹ ਕੁਝ ਅਲੱਗ ਹੀ ਮਾਹੌਲ ਜਿਹਾ ਦੇ ਰਿਹਾ, ਵਾਈਬ ਬੜੀ ਸੋਹਣੀ ਦੇ ਰਿਹਾ, ਸ਼ਾਂਤੀ ਹੈ ਬਹੁਤ ਜ਼ਿਆਦਾ ਤੇ ਬੜਾ ਘੈਂਟ ਮਾਹੌਲ ਆ ਰਿਹਾ ਸੀਗਾ। ਫਿਰ ਮੈਂ ਕਿਹਾ ਚਲੋ ਇਹਨੂੰ ਦੇਖੋ ਤੁਸੀਂ, ਆਹ ਸਾਰਾ ਜੰਮਿਆ ਹੋਇਆ। ਹਜੇ ਠੰਡ ਘੱਟ ਆ ਤੇ ਪਾਣੀ ਚੱਲ ਰਿਹਾ ਵਾ, ਤਾਂ ਕਰਕੇ। ਜਦੋਂ ਠੰਡ ਥੋੜ੍ਹੀ ਜਿਹੀ ਹੋਰ ਜ਼ਿਆਦਾ ਹੋ ਗਈ, ਫਿਰ ਇਹਦੇ ਉੱਤੇ ਮਤਲਬ ਪੈਦਲ ਵੀ ਚੱਲ ਲਓ, ਕੋਈ ਦਿੱਕਤ ਨਹੀਂ, ਪਰ ਇਹ ਰਿਸਕੀ ਹੋਊਗਾ ਵੀ ਕਿਤੇ ਮਾੜਾ ਮੋਟਾ ਕੋਈ ਲੂਜ਼ ਰਹਿ ਗਿਆ ਬੰਦਾ ਵਿੱਚ। ਇਸ ਲਈ ਚੱਲਣਾ ਤਾਂ ਨਹੀਂ ਹੈਗਾ, ਬਟ ਕਈ ਐਵੇਂ ਦੇ ਪੰਗੇ ਲੈਂਦੇ ਆ ਇੱਥੇ। ਤੇ ਬਹੁਤ ਸੋਹਣਾ ਮਾਹੌਲ ਸੀਗਾ, ਮੈਂ ਕਿਹਾ ਚਲੋ ਕੈਚ ਕਰਦੇ ਆ।
ਚਲੋ ਜੀ, ਹੁਣ ਆਪਾਂ ਚੱਲਦੇ ਆਂ ਆਪਦੇ ਕੰਮ ਤੇ। ਮੈਨੂੰ ਲੱਗਦਾ ਅੱਜ ਮੈਂ ਸੋਹਣੇ ਸੋਹਣੇ ਵਿਊ ਦੇਖਣ ਹੀ ਆਇਆ, ਡਿਲੀਵਰੀ ਕਰਨ ਹੀ ਆਇਆ। ਮੈਨੂੰ ਮਤਲਬ ਡਿਲੀਵਰੀ ਕਰਨ 'ਚ ਇਸ ਲਈ ਮਜ਼ਾ ਆਉਂਦਾ ਕਿਉਂਕਿ ਇਹ ਮਤਲਬ ਚੱਪਾ ਚੱਪਾ ਘੁਮਾ ਰਿਹਾ ਮੈਨੂੰ। ਮੈਨੂੰ ਬਹੁਤ ਸੋਹਣਾ ਲੱਗਦਾ ਆਸੇ-ਪਾਸੇ ਘੁੰਮਣਾ, ਤੇ ਨਾਲੇ ਤਾਂ ਮੈਂ ਆਪਦਾ ਕੰਮ ਕਰੀ ਜਾਂਦਾ, ਨਾਲੇ ਮੈਂ ਇਹਦੇ 'ਚ ਘੁੰਮੀ ਜਾਂਦਾ। ਦੇਖੋ ਕਿੱਡਾ ਸੋਹਣਾ ਵਿਊ ਹੈ ਇਹ ਯਾਰ, ਬਹੁਤ ਸੋਹਣਾ। ਇਹ ਪੁਲੀ 'ਚ ਇੱਧਰ ਵੀ ਪਾਣੀ ਤੇ ਇੱਧਰ ਵੀ ਪਾਣੀ, ਇਹ ਚੱਲਦਾ ਆ ਪਾਣੀ, ਉਹ ਆ ਰਿਹਾ ਉੱਥੋਂ ਸਾਹਮਣੇ ਤੇ ਇੱਧਰ ਨੂੰ ਜਾ ਰਿਹਾ, ਪਤਾ ਨਹੀਂ ਕਿੱਧਰੋਂ ਆ ਰਿਹਾ ਕਿੱਧਰ ਜਾ ਰਿਹਾ। ਪਰ ਇਹ ਇੱਕ ਘਰ ਆ ਜਿੱਥੇ ਮੈਂ ਡਿਲੀਵਰੀ ਕਰਨ ਆ ਰਿਹਾ। ਦੇਖੋ ਇਹਦਾ ਰਸਤਾ ਇਹੋ ਜਿਹਾ ਸੀਗਾ, ਪਰ ਮੈਂ ਹੈਰਾਨ ਇਸ ਗੱਲ ਤੇ ਆ ਵੀ ਜਦੋਂ ਅੱਜ ਸਨੋ ਨਹੀਂ ਪਈ ਹੈਗੀ, ਜਦੋਂ ਬਹੁਤ ਜ਼ਿਆਦਾ ਸਨੋ ਪੈ ਗਈ ਹਨਾ, ਫਿਰ ਯਾਰ ਕਿਵੇਂ ਸਰਵਾਈਵ ਕਰਦੇ ਆ ਇਹ ਇੱਥੇ। ਗੋਰੇ ਬਹੁਤ ਡਿਫਰੈਂਟ ਤਰੀਕੇ ਨਾਲ ਰਹਿਣਾ ਪਸੰਦ ਕਰਦੇ ਆ, ਮੈਂ ਤਾਂ ਹੈਰਾਨ ਹੋ ਜਾਂਦਾ। ਹੁਣ ਦੇਖਿਓ ਤੁਸੀਂ ਇੱਧਰੋਂ ਘਰ ਕਿਵੇਂ ਦਾ, ਮਤਲਬ ਲੁੱਕ ਲਾਈਕ ਹੁਣ ਘਰ ਬਹੁਤ ਸੋਹਣਾ ਹੋਊਗਾ ਇਹ। ਆਪਾਂ ਜਾਣਾ ਇੱਥੇ ਆਹ ਵਾਲੇ ਘਰ 'ਚ। ਪ੍ਰਾਈਵੇਟ ਪ੍ਰਾਪਰਟੀ ਨੋ ਟਰਾਂਸਫਰ, ਐਂਟਰ ਨਹੀਂ ਹੋ ਸਕਦੇ, ਪਰ ਆਪਾਂ ਤਾਂ ਊਬਰ ਵਾਲੇ ਆ, ਸੋ ਆਪਾਂ ਜਾ ਊਬਰ ਨਹੀਂ ਸੌਰੀ ਐਮਾਜ਼ੋਨ ਵਾਲੇ ਪਾਰਸਲ ਦੇਣ ਆਏ ਆ। ਤੇ ਆਹ ਘਰ ਹੈ ਇਹਦਾ, ਦੇਖੋ ਕੈਸੇ ਸੁੰਦਰ ਸੁੰਦਰ ਘਰ ਹੈ ਇੱਥੇ, ਬਹੁਤ ਸੋਹਣੇ ਘਰ ਆ। ਹੁਣ ਆਪਾਂ ਇੱਥੇ ਉਤਰ ਕੇ ਪਾਰਸਲ ਇਹਨਾਂ ਦਾ ਫੜਾ ਜਾਵਾਂਗੇ, ਗੇਟ ਮੂਹਰੇ ਰੱਖ ਕੇ ਫੋਟੋ ਖਿਚਾਵਾਂਗੇ। ਓਕੇ।